ਹੈਲੋ ਗਾਇਸ, ਕੀ ਹਾਲ ਚਾਲ ਜੀ ਸਾਰਿਆਂ ਦਾ? ਵਧੀਆ ਹੋਣਗੇ। ਹਾਂਜੀ ਗਾਇਸ, ਜੈ ਸਾਈਂ ਦੀ ਸਾਰਿਆਂ ਨੂੰ ਜੀ। ਆਪਾਂ ਚੱਲੇ ਅੱਜ ਅੰਦਰ ਮੱਥਾ ਟੇਕਣ ਜੀ, ਤਾਂ ਸਾਈਂ ਦੇ ਦਰਸ਼ਨ ਕਰਾਂਗੇ। ਤਾਂ ਬਲੌਗ ਨਾਲ ਜੁੜੇ ਰਹੋ, ਤੁਹਾਨੂੰ ਮਿਲਦੇ ਪਏ ਆਪਾਂ ਬਲੌਗ ਵਿੱਚ। ਓਕੇ, ਲੋ ਜੀ, ਚੱਕੀ ਹੈ ਸਕੂਟਰੀ ਤਾਂ ਨਿਕਲ ਗਈ ਜੀ। ਦੁਕਾਨ ਸਕੂਟਰੀ ਆਪਾਂ ਦੁਕਾਨ ਤੇ ਲਾ ਦੇਣੀ ਆ, ਤਾਂ ਲਾ ਕੇ ਚਲੋ ਜੀ ਜੈ ਸਾਈਂ ਦਰਬਾਰ ਤੇ। ਲੋ ਜੀ, ਆਪਾਂ ਮੱਥਾ ਟੇਕੇ ਆ, ਜੈ ਸਾਈਂ ਦੀ ਸਾਰਿਆਂ ਨੂੰ। ਤਾਂ ਮੌਸਮ ਚੈੱਕ ਕਰੋ ਕਿੰਨਾ ਵਧੀਆ ਹੋ ਗਿਆ ਆ। ਤਾਂ ਹੁਣ ਆਪਾਂ ਘਰ ਨੂੰ ਜਾ ਰਹੇ ਆ ਜੀ। ਸਕੂਨ ਹੀ ਆ ਗਿਆ ਮੱਥਾ ਟੇਕ ਕੇ, ਕਿਆ ਬਾਤ ਹੈ ਯਾਰ। ਸਾਡੇ ਸਾਈਂ ਦੇ ਦਰਬਾਰ ਇੰਨਾ ਸਕੂਨ ਮਿਲਦਾ ਨਾ, ਬਹੁਤ ਜ਼ਿਆਦਾ ਜੀ। ਤਾਂ ਸਾਈਂ ਜੀ ਨੇ ਮੌਸਮ ਦੀ ਬਹੁਤ ਸੋਹਣਾ ਕਰਤਾ ਜੀ। ਚਲੋ ਠੀਕ ਹੈ ਜੀ, ਹੁਣ ਆਪਾਂ ਜਾ ਰਹੇ ਘਰੇ। ਤਾਂ ਜੈ ਸਾਈਂ ਦੀ ਸਾਰਿਆਂ ਨੂੰ। ਬਾਕੀ ਛੋਟਾ ਜਿਹਾ ਬਲੌਗ ਦੇਖ ਲਓ ਕਿੱਦਾਂ ਲੱਗਾ। ਚਲੋ ਜੈ ਲੱਗਾ ਆ, ਚੱਲ ਚੱਲ। ਆਹ ਦੇਖੋ ਜੀ ਕਿੱਦਾਂ ਮੇਰੇ ਮਗਰ ਬਹਿ ਗਿਆ ਆ, ਚੈੱਕ ਕਰੋ। ਮੈਂ ਨਹੀਂ ਆਉਣਾ, ਮੈਂ ਤਾਂ ਘਰੇ ਆ ਗਿਆ ਹੁਣ। ਨਹੀਂ ਜਾਣਾ, ਨਹੀਂ ਜਾਣਾ, ਮੈਂ ਘਰੇ ਆ ਗਿਆ ਹੁਣ, ਕਿਤੇ ਜਾਣਾ।
ਨਹੀਂ ਆਉਂਦਾ।
ਚੱਲ ਬਹੁਤ ਮੌਸਮ ਤੇ ਕਿੰਨਾ ਖਰਾਬ ਹੋ ਗਿਆ ਆ। ਨਹੀਂ, ਮੈਂ ਘੁੰਮਿਆ ਆਇਆ ਹੁਣ। ਕਿੱਥੇ ਜਾਣਾ ਆ?
ਦੀਦੀ ਆ ਜਾਓ।
ਚੀਜੀ ਬਹੁਤ ਆ, ਚੀਜੀ ਲੈ ਜਾਣਾ ਵਾ। ਬਹੁਤ ਪੈਸੇ ਦੇਣਾ ਮੈਨੂੰ ਘੁਮਾ ਕੇ। ਹੂੰ, ਨਹੀਂ ਆ, ਚੱਲ ਉੱਤਰ, ਚੱਲ ਉੱਤਰ, ਉੱਤਰ ਜਾ, ਸਿੱਧੀ ਕਰ, ਮੌਸਮ ਖਰਾਬ ਹੋ ਗਿਆ। ਚੱਲ ਝੂਟਾ ਲੈ ਲਿਆ, ਚਲੋ। ਓ ਉੱਤਰ ਗਿਆ ਕਾਕਾ ਝੂਟਾ। ਮੈਂ ਨਹੀਂ ਆਣਾ ਕਿਤੇ, ਉੱਤਰ ਜਾ ਛੇਤੀ ਛੇਤੀ, ਉੱਤਰ ਜਾ, ਨਹੀਂ ਆਣਾ ਕਿਤੇ, ਉੱਤਰ। ਦੇਖੋ ਉਤਰਦਾ ਨਹੀਂ ਪਿਆ ਜੀ, ਕਹਿੰਦਾ ਮੈਂ ਚੀਜੀ ਲੈ ਕੇ ਆਉਣੀ ਆ। ਹੈ ਨਹੀਂ ਪੈਸੇ ਮੇਰੇ ਤੋਂ ਅੱਜ, ਪੈਸੇ ਹੈ ਨਹੀਂ ਗੇ, ਹੈ ਨਹੀਂ ਗੇ, ਹੈ ਨਹੀਂ। ਕਿੱਥੇ ਪੈਸੇ ਫੜਾਏ ਆ ਤੂੰ? ਪੈਸੇ ਫੜਾਏ ਆ ਮੈਨੂੰ? ਓਏ ਲੈ ਥੱਪੜ ਮਾਰਾਂ ਵੀ ਮੈਂ ਤੇਰੇ ਦਿਲ ਮੇਰੇ।
ਹੈਗੇ ਤੂੰ ਜੇਬ ਚ ਇੰਨੇ ਪੈਸੇ, ਏਦਾਂ ਕਹਿੰਦੇ ਤੂੰ ਇੰਨੇ ਆ।
ਇਹ ਇਹ ਗੰਦਾ ਬੱਚਾ ਆ ਮੇਰੇ ਮਾਰਦਾ, ਮੈਂ ਨੀ ਇਹਨੂੰ ਚੀਜੀ ਲੈ ਕੇ ਦਿਆ ਕਰਨੀ ਹੁਣ।
ਤੂੰ ਇੰਨੇ ਆ ਪੈਸੇ ਦੱਸ ਦੇ।
ਹੈ ਨਹੀਂ, ਹੈ ਨਹੀਂ, ਚਲ ਆ ਜਾ, ਆ ਜਾ ਮੇਰੇ ਮਗਰ, ਆ ਜਾ, ਆ ਜਾ।
ਬਣਾਉਣਾ ਤੇਰਾ ਦੱਸ।
ਦੇਖੋ ਇੱਕ ਚੱਲ ਆ ਜਾ। ਦੇਖੋ ਜੀ ਕਿੱਦਾਂ ਨਾਨੇ ਨਹੀਂ ਆਣਾ ਤੇ ਕਹਿੰਦਾ ਚਾਚੂ ਮੈਨੂੰ ਚੀਜੀ ਲੈ ਕੇ ਦੇ। ਮੈਂ ਕਿਹਾ ਮੈਂ ਕਿਹਾ ਨਹੀਂ ਲੈ ਕੇ ਦੇਣੀ। ਇਹ ਮਾਰਦਾ ਜੀ, ਤਾਂ ਨਹੀਂ ਮੈਂ ਲੈ ਕੇ ਦੇਣੀ ਚੀਜੀ ਇਹਨੂੰ। ਹਾਂਜੀ, ਆਪਣੀ ਤਿਆਰੀ ਕੀ ਹੋਇਆ, ਕੀ ਹੋਇਆ? ਬਿੱਲੀ ਭੱਜ ਲਈ ਸੀਗੀ, ਬਿੱਲੀ ਭੱਜ ਲਈ ਸੀਗੀ। ਤਾਂ ਮੌਸਮ ਬਹੁਤ ਵਧੀਆ ਹੋ ਗਿਆ ਜੀ। ਆਹ ਦੇਖੋ ਜੀ, ਬਿੱਲੀ ਵੀ ਰੱਖੀ ਹੈ ਜੀ ਆਪਾਂ, ਚੈੱਕ ਕਰੋ ਇੱਧਰ ਕਿੰਨੀਆਂ ਸੋਹਣੀ ਵੀ ਅੱਖਾਂ ਚੈੱਕ ਕਰ ਕਿੰਨੀਆਂ ਵਧੀਆ ਇਹਦੀਆਂ ਯਾਰ, ਹਨਾ। ਨਿਆਣੇ ਨੂੰ ਖੁਸ਼ੀ ਆ। ਕਿੱਥੇ ਚੱਲੇ ਤੁਸੀਂ? ਮੰਦਰ ਚੱਲੇ ਆ, ਤਿਆਰ ਤਾਂ ਹੋਏ ਨੇਗੇ। ਹਾਂ, ਤੂੰ ਤੂੰ ਨਹੀਂ ਜਾਣਾ, ਤੂੰ ਨਹੀਂ ਜਾਣਾ, ਨਹੀਂ ਜਾਣਾ ਤੂੰ।
ਨਹੀਂ ਜਾਣਾ? ਚਲੋ ਇੱਥੇ ਰਹੋ, ਕਿਸੇ ਨੇ ਨਹੀਂ ਜਾਣਾ। ਤੁਸੀਂ ਤਿਆਰ ਤਾਂ ਹੋਏ ਨਹੀਂ ਗੇ, ਜਾਣਾ ਕਿਦੋਂ? ਮੌਸਮ ਖਰਾਬ ਹੋ ਗਿਆ। ਜਾਣਾ ਕਦੋਂ ਆ? ਚਲੋ ਤਿਆਰ ਤੁਰ ਹੋਵੋ, ਚਲੋ ਜਾਓ ਮੰਦਰ। ਤੂੰ ਵੀ ਜਾਣਾ? ਚੱਲ ਠੀਕ ਆ। ਤੈਨੂੰ ਕੋਈ ਲੈ ਕੇ ਨਹੀਂ ਜਾਂਦਾ ਪਿਆ? ਆਪ ਨਹੀਂ ਨਹੀਂ ਜਾਣਾ? ਆਓ, ਕੋਈ ਨਹੀਂ ਲੈ ਕੇ ਜਾਏਗਾ ਆਪਕੋ।
ਦੇਖਣ ਜਾਣਾ ਸੀ।
ਜੀ, ਨਹੀਂ ਜਾਣਾ, ਟਾਈਮ ਬਹੁਤ ਹੋ ਗਿਆ ਆ।
ਅਸੀਂ ਜਾਣਾ ਵਾ।
ਨਹੀਂ, ਹੋਰ ਮੌਸਮ ਤੇ ਕਿੰਨਾ ਖਰਾਬ ਹੋ ਗਿਆ ਆ।
ਖਰਾਬ ਹੈ।
ਬਹੁਤ ਜ਼ਿਆਦਾ ਮੌਸਮ ਖਰਾਬ ਹੋ ਗਿਆ। ਤਾਂ ਔਜਲਾ ਚੱਲਾ ਆ ਘਰ ਨੂੰ। ਹਾਂਜੀ, ਕੈਂਸਲ। ਕਿਉਂ ਨਹੀਂ ਜਾਣਾ? ਤੁਸੀਂ ਤਾਂ ਹਰ ਸਾਲ ਜਾਂਦੇ ਹੁੰਦੇ।
ਮੀਂਹ ਆ ਚੱਲਾ, ਹਨੇਰੀ ਆ।
ਕਹਿੰਦੇ ਮੌਸਮ ਖਰਾਬ ਹੋ ਗਿਆ ਤਾਂ ਨਹੀਂ ਜਾਣਾ। ਚੈੱਕ ਕਰੋ ਇੱਧਰ ਇਹਨਾਂ ਦੇ ਡਰਾਮੇ। ਉਹ ਚਲੋ ਤਿਆਰ ਤੁਰ ਹੋ ਜਾਓ, ਜਾਣਾ ਨਹੀਂ ਕਾ ਹੈ? ਤਿਆਰ ਹੋ ਗਿਆ? ਗੰਦਾ ਬੱਚਾ ਬਣਿਆ, ਗੰਦਾ ਬਣਿਆ ਪਿਆ ਹੈ। ਚਲੋ ਹੋਇਓ ਰੈਡੀ ਵੀ, ਬਾਅਦ ਚ ਮੌਸਮ ਮੀਂਹ ਪੈਣ ਲੱਗ ਪੈਣਾ। ਚਲੋ ਮੌਸਮ ਬਹੁਤ ਘੈਂਟ ਹੋ ਗਿਆ ਜੀ, ਚੈੱਕ ਕਰੋ ਜੀ ਯਾਰ, ਐਂਡ ਹੋਇਆ ਪਿਆ, ਕਾਲਾ ਸ਼ਾਹ ਬੱਦਲ ਹੋਇਆ ਪਿਆ ਆ। ਦੇਖੋ ਕਿੰਨਾ ਘੈਂਟ ਮੌਸਮ ਹੋਇਆ ਪਿਆ ਆ। ਅੱਧਾ ਦਾ ਮੌਸਮ ਆ ਪਹਾੜਾਂ ਦਾ ਦੇਖੀਦਾ। ਆਪਾਂ ਜਾਵਾਂਗੇ, ਸੱਟਾਂਗੇ ਪਹਾੜਾਂ ਦੇ ਬਲੌਗ ਵੀ ਪਾਉਣੇ ਆ ਆਪਾਂ। ਹੋਰ ਮਹੀਨੇ ਕੁ ਤੱਕ ਬ- ਜਾ ਰਹੇ ਆ ਆਪਾਂ। ਤੁਹਾਨੂੰ ਲੋਕੇਸ਼ਨ ਉਹ ਐਂਡ ਦਿਖਾਉਣੀ ਆ ਆਪਾਂ। ਚੈੱਕ ਕਰੋ, ਬਲੌਗ ਐਂਡ ਬਣੇ, ਸਹੀ ਵਾਲੇ ਬਲੌਗ ਬਣਨੇ ਆ। ਚੈੱਕ ਕਰੋ ਕਿੰਨਾ ਸੋਹਣਾ ਵੈਦਰ ਹੋ ਗਿਆ ਯਾਰ। ਇਹ ਤਾਂ ਨਿਆਣੇ ਵੀ ਪੂਰਾ ਫਨ ਕਰ ਰਿਹਾ। ਦੇਖੋ ਇਹਨੂੰ ਕਿੰਨੀ ਖੁਸ਼ੀ ਆ ਵੀ। ਇੱਧਰ ਆ, ਇੱਧਰ ਆ, ਇੱਧਰ ਗੱਲ ਸੁਣੋ ਮੇਰੀ। ਚੱਲੀਏ ਆਪਾਂ? ਤੂੰ ਜਾਣਾ ਹੈ ਜੀ? ਲੈਣ ਜਾਣਾ ਕੋ? ਹੈਲੋ ਗਾਇਸ ਕਹਿ ਦੇ, ਹੈਲੋ ਗਾਇਸ, ਕਿ ਮੈਂ ਤਿਆਰ ਹੋ ਗਿਆ। ਚਲੋ ਠੀਕ ਹੈ ਜੀ, ਚਲੋ ਠੀਕ ਹੈ ਜੀ, ਓਕੇ। ਕੀ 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 ਹੋਇਆ? ਰੌਲਾ ਕਾਹਤੋਂ ਪਾਈ ਜਾਂਦੇ ਆ? ਕਿੱਥੇ ਆ ਨਿਆਣੇ? ਕਹਿੰਦੇ ਜੀ ਡਾਇਨਾਸੌਰ ਬਣਿਆ ਪਿਆ ਉਹ ਬੱਦਲ ਦੇ ਉੱਪਰ। ਕਿੱਥੇ? ਉਹ ਉਹ ਬਣਿਆ ਪਿਆ ਆ।
ਇਹ ਆਪ ਡਾਇਨਾਸੌਰ ਤਾਂ ਘੱਟ ਆ ਨਿਆਣੇ, ਇਹ ਵੀ ਡਾਇਨਾਸੌਰਾਂ ਦੇ।
ਉਹ ਲੱਗਦਾ ਆਇਲ ਹੋਰ ਉਹ ਚੱਕ ਹੋਰ ਬਣਿਆ ਪਿਆ।
ਆਹੋ ਆਹੋ।
ਹੋਰ ਹੈ ਨਾ?
ਆਹੋ, ਬਟਕੀ ਲਾਇਆ ਲੱਗਦਾ।
ਜੋ ਦਿਖਾਉਂਦੇ ਤੁਹਾਨੂੰ ਜ਼ੂਮ ਕਰਕੇ ਜੀ। ਲੋ ਜੀ, ਭਾਈ ਵੀ ਆ ਗਏ ਅੰਦਰੋਂ। ਭਾਈ ਕਹਿੰਦਾ ਮੈਨੂੰ ਪਤਾ ਨਹੀਂ ਸੀ ਮੌਸਮ ਇੰਨਾ ਖਰਾਬ ਬਾਹਰ ਹੋਇਆ ਪਿਆ ਹੈ। ਭਾਈ, ਮੌਸਮ ਕਿੰਨਾ ਹੋਇਆ ਪਿਆ?
ਬਹੁਤ ਕਲਾਸਿਕ ਹੋਇਆ ਮੌਸਮ ਜੀ।
ਭਾਈ ਚਾਹ ਦਾ ਆਨੰਦ ਲੈ ਰਹੇ ਆ ਜੀ। ਭਾਈ ਕਹਿੰਦਾ ਯਾਰ ਚਾਹ ਤਾਂ ਬੰਦ ਹੀ ਕਹਿੰਦਾ, ਜਿੱਦਾਂ ਦਾ ਮੌਸਮ ਹੋਇਆ ਪਿਆ। ਬਹੁਤ ਘੈਂਟ। ਬਲੈਕ ਚੈੱਕ ਕਰੋ, ਬਲੈਕ ਬੱਦਲ ਛਾਇਆ ਪਿਆ ਪੂਰਾ। ਕੀ ਬਾਤ ਹੈ ਯਾਰ। ਭਾਈ ਆਪਾਂ ਇੱਧਰ ਮੌਸਮ ਪਤਾ ਕਿੱਥੇ ਦੇਖੀ ਆਪਾਂ? ਇੱਧਰ ਮੌਸਮ ਦੇਖਿਆ ਹੀ ਕਿਤੇ ਆਪਾਂ?
ਮੈਕਲੋਡਗੰਜ।
ਮਕਲੋਡਗੰਜ ਦੇਖਿਆ ਨਾ ਮੌਸਮ। ਉੱਪਰ ਦੇਖਿਆ ਆਪਾਂ ਤਰੁੰਡ ਦੇਖਿਆ ਗਿਆ ਮੌਸਮ।
ਤਰੁੰਡ।
ਵਾਕਈ ਉਹ ਸੀਗਾ ਯਾਰ, ਆਪਾਂ ਤੂਫਾਨ ਜਿਹਾ ਮਾਰ ਕੇ ਮੌਸਮ ਖਰਾਬ ਹੋ ਗਈ ਉਦੋਂ ਹਨਾ। ਹਾਂ, ਹੁਣ ਆਪਾਂ ਜਾਣਾ। ਬੰਦੇ ਕਹਿੰਦੇ ਭਾਜੀ ਕਦੋਂ ਜਾਣਾ ਘੁੰਮਣ ਕਹਿੰਦੇ ਯਾਰ। ਮੈਂ ਕਿਹਾ ਜਾਵਾਂਗੇ ਭਾਈ, ਹੁਣ ਮੇਲਾ ਲਾ ਲਈਏ ਬਾਬੇ ਦਾ। ਮੇਲਾ ਲਾ ਕੇ ਫੇਰ ਜਾਵਾਂਗੇ ਜੀ ਆਪਾਂ। ਮਤਲਬ ਵੀਹ ਦਿਨ ਤੱਕ ਦਿਨ ਤੱਕ ਤਾਂ ਆਪਾਂ ਚੱਲ ਜਾਣਾ।
ਕਹਿੰਦੇ ਕਮੇਟੀ ਚੱਕੀ ਪਹਾੜਾਂ 'ਚ।
ਕਮੇਟੀ ਚੱਕੀ ਪਹਾੜਾਂ 'ਚ ਚੱਲੇ ਅਸੀਂ।
ਅਸੀਂ ਕਹਿਣਾ ਜੀ ਮੇਲਾ ਮੇਲਾ ਲਾਇਆ ਤੇ ਪਹਾੜਾਂ 'ਚ।
ਕੀ ਬਾਤ ਹੈ, ਕੀ ਬਾਤ ਹੈ। ਤਾਂ ਜੀ ਬਾਕੀ ਬਲੌਗ ਬਹੁਤ ਖਰੇ ਖਰੇ ਮਾਨੇ ਦੇਖਿਓ, ਤੁਹਾਨੂੰ ਲੋਕੇਸ਼ਨ ਦਿਖਾਉਣੀਆਂ। ਹਾਂ, ਤੂੰ ਕਹਿੰਦਾ ਰੌਲਾ ਪਾਇਆ, ਤੂੰ ਦੱਸ ਮੈਨੂੰ। ਉਹ ਪਤਾ ਮੈਨੂੰ ਦਿਖਾਤੇ ਬੱਦਲ ਆਪਾਂ ਲੋਕਾਂ ਨੂੰ।
ਅਰੇ ਉਹਦੇ ਉਹਦੇ ਸੱਪ।
ਉੱਪਰ ਕੀ ਆ? ਕੀ ਆ ਉੱਪਰ? ਕੀ ਆ?
ਉਹਦੇ ਉਹ ਦਾਦਾ।
ਉਹ ਕੀ? ਨਾ ਆ ਦੇਖੋ, ਅੱਧਾ ਕੌਣ ਕਰਦਾ ਹੁੰਦਾ ਇਹ ਗੰਦਾ ਬੱਚਾ ਜੀ ਇਹ। ਮੈਂ ਨਹੀਂ ਚਾਚੂ ਉਧਰ ਜਾ। ਚਲੋ ਠੀਕ ਹੈ ਜੀ, ਦਾ ਆਨੰਦ ਪੂਰਾ ਲੈ ਰਹੇ ਆ ਆਪਣੀ। ਆਹ ਦੇਖੋ ਬੱਚੇ, ਹਾਂ ਖੁਸ਼ ਆ ਪੂਰੇ ਨਿਆਣਿਓ? ਓਕੇ ਆ ਮੌਸਮ। ਤੁਸੀਂ ਅੱਜ ਜਾਣਾ ਨਹੀਂ ਅੱਜ ਮੰਦਿਰ?
ਜਾਣਾ।
ਤੁਸੀਂ ਨਹੀਂ ਜਾਣਾ? ਤੁਹਾਨੂੰ ਬੱਚਿਆਂ ਨੂੰ ਲਾਰਾ ਲਾਇਆ ਪਿਆ ਜੀ ਵੱਡਿਆਂ ਨੇ, ਤੇ ਕਹਿੰਦੇ ਮੰਦਿਰ ਲੈ ਕੇ ਜਾਣਾ ਆ, ਤਾਂ ਮੌਸਮ ਖਰਾਬ ਹੋ ਗਿਆ, ਕਹਿੰਦੇ ਇੱਥੇ ਰਵੋ, ਨਹੀਂ ਆਣਾ ਕਹਿੰਦੇ ਤੁਸੀਂ। ਹਾਂਜੀ ਆਹ ਦੇਖੋ, ਸਵੇਰ ਦਾ ਮੂੰਹ ਵਿੰਗੇ ਹੋਇਆ ਪਿਆ। ਤੂੰ ਕਿੱਥੇ ਆਂਦਾ ਦੱਸ ਮੈਨੂੰ, ਕਿੱਥੇ ਜਾਣਾ? ਚਲੋ ਠੀਕ ਹੈ ਜੀ, ਫਿਰ ਜੁੜੇ ਰਹੋ ਬਲੌਗ ਨਾਲ। ਹੈਂ ਚਲੋ ਠੀਕ ਆ ਗਾਇਸ, ਅੱਧਾ ਬਲੌਗ ਆਪਣਾ ਇੱਥੇ ਖਤਮ ਹੁੰਦਾ। ਆਪਾਂ ਮੱਥਾ ਵੀ ਟੇਕ ਆਂਦਾ ਜੀ ਦਰਬਾਰ ਤੇ ਜਾ ਕੇ, ਤੇ ਨਿਆਣਿਆਂ ਨਾਲ ਮਾੜਾ ਫਨ ਵੀ ਕੀਤਾ ਆ। ਨਿਆਣੇ ਕਹਿੰਦੇ ਪਤਾ ਨਹੀਂ ਕੀ ਦਿਖਿਆ, ਕਹਿੰਦੇ ਬੱਦਲਾਂ ਵੱਡੇ ਡਾਇਨਾਸੌਰ ਬਣਿਆ ਦਿਖਿਆ। ਮੈਂ ਕਿਹਾ ਹਾਂ ਪੁੱਤ, ਅਸੀਂ ਵੀ ਛੋਟੇ ਹੁੰਦੇ ਦੇਖਦੇ ਹੁੰਦੇ ਸੀਗੇ। ਤਾਂ ਬਾਕੀ ਦੇਖਿਓ, ਬਲੌਗ ਬਹੁਤ ਖਰਾਬ ਬਣਿਆ ਯਾਰ। ਕਮੈਂਟ, ਸਬਸਕ੍ਰਾਈਬ, ਲਾਈਕ ਕਰਦਿਆ ਕਰੋ। ਚਲੋ ਤੁਹਾਨੂੰ ਮਿਲਦੇ ਆ ਆਪਾਂ ਨੈਕਸਟ ਬਲੌਗ 'ਚ। Okay, bye guys.